ਬੜੇ ਪ੍ਰੀਤਮ ਸਿਆਂ ਦੁਖੀ ਹੋਏ ਜਨਾਨੀ ਬਿਨਾਂ, ਰੋਟੀਆਂ ਆਪ ਨੂੰ ਲਾਹ ਲਾਹ ਖਾਣੀਆਂ ਪੈਂਦੀਆਂ। ਅੱਜ ਤਾਂ ਗੁਰਦਿਆਲ ਨੇ ਵੀ ਨੀ ਗੇੜਾ ਮਾਰਿਆ, ਪਤਾ ਨੀ ਕਿੱਧਰ ਉਲਝਿਆ। ਅੱਗੇ ਤਾਂ ਰੋਜ਼ ਬੈਠਾ ਇੱਥੇ ਦੁੱਖ ਸੁੱਖ ਕਰਦੇ ਇਕੱਠੇ, ਅੱਜ ਕੰਜਰ ਦਾ ਕਿੱਧਰ ਗਿਆ? ਕੀ ਗੱਲ ਬਣ ਗਈ? ਜੇ ਕੰਜਰ ਦਾ ਰੋਟੀਆਂ ਵੀ ਨੀ ਹਾਜ਼ਮ ਆਈਆਂ, ਫਰੇਮਾਂ ਜਿਹਾ ਆਇਆ ਪਿਆ ਢਿੱਡ ਨੂੰ ਭੈਣ ਦੇ ਖਸਮ ਦਾ। ਗੋਡ ਗੋਡ ਜੇ ਕਰੀ ਜਾਂਦਾ, ਪਤਾ ਨੀ ਕੀ ਚੱਕਰ ਬਣਿਆ ਮੇਰੇ ਸਹੁਰਿਆਂ ਦਾ। ਅੱਗੇ ਭਾਈ ਗੁੜ ਖਾ ਲੈਂਦੇ ਰੋਟੀ ਨਾਲ, ਅੱਜ ਉਹ ਨਹੀਂ ਮਿਲਿਆ, ਉਹਦੇ ਨਾਲ ਹਾਜ਼ਮ ਆ ਜਾਂਦੀ ਰੋਟੀ। ਇੱਕ ਭਾਈ ਆ ਨੇਰ ਝੱਖੜ ਨੇ ਬੜੇ ਤੰਗ ਕਰੇ, ਕਿੱਡੇ ਕਿੱਡੇ ਦਰਖਤ ਸਿੱਟ ਸਿੱਟ ਮਾਰੇ ਪਰਾਂ। ਪਤਾ ਨੀ ਕੰਜਰ ਦਾ ਘਾਹ ਚ ਉਲਝਿਆ, ਘਾਹ ਚ ਨਾ। ਇਹ ਦਰਖਤ ਹੀ ਦੇਖਦਾ ਫਿਰਦਾ ਡਿੱਗੇ ਹੋਏ, ਇਹੋ ਜਿਹਾ ਵੀ ਲੱਕੜਾਂ ਵੱਢ ਵੱਢ ਹੀ ਲੈ ਜਾਂਗੇ, ਲਾਲਚੀ ਬਾਹਲਾ ਕੰਜਰ ਦਾ। ਉਹ ਬੁੰਡ ਮਰਵਾਉਂਦਾ ਫਿਰਦਾ ਛੜਾ ਛਾਂਟਾ, ਦੂਜਿਆਂ ਮੂਹਰੇ ਕੋਡਾ ਹੋਈ ਜਾਂਦਾ ਕੰਜਰ ਦਾ। ਕੰਜਰ ਦਾ ਰੋਟੀ ਪਿੱਛੇ ਹੀ ਮਰੀ ਜਾਂਦਾ, ਆਪ ਲਾਹ ਕੇ ਖਾ ਲੈ, ਹੱਥ ਟੁੱਟੇ ਆ ਤੇਰੇ। ਨਾ, ਇੰਨਾ ਲੇਟ ਤਾਂ ਹੋਣਾ ਨਹੀਂ ਚਾਹੀਦਾ ਕੰਜਰ ਦਾ। ਊਂ ਤਾਂ ਨਹੀਂ ਪੀ ਪੂਈ ਫਿਰਦਾ ਜਿਹੜਾ ਆਇਆ ਨਹੀਂ। ਦੇਖੋ ਭਾਈ, ਕੀ ਕਹਿ ਸਕਦੇ ਆ। ਲੈ ਬੰਦੇ ਅੱਗੇ ਦਾ ਮੁੰਡੇ ਜੇ ਤਾਂ ਮੋਬਾਈਲਾਂ ਲਾ ਲੈਂਦੇ ਆ, ਸੱਦ ਲੈਂਦੇ ਆ ਇੱਕ ਦੂਜੇ ਨੂੰ। ਆਪਣੇ ਕੋਲ ਤਾਂ ਉਹ ਵੀ ਨਹੀਂ ਹੈਗੀ। ਪਤਾ ਨੀ ਕਿੱਧਰ ਮਰਿਆ ਉਲਝਿਆ ਜਿਹੜਾ।
ਉਹ ਤਾਂ ਮਾੜੇ ਮਾੜੇ ਨਾਲ ਅੱਜ ਲੇਟ ਹੀ ਗਏ ਭੈਣ ਦੇ ਯਾਰ ਤਾਂ। ਚਾ ਬੈਠਾ ਹੋਊਗਾ ਪ੍ਰੀਤਮ ਖਰਾ। ਐਂ ਤਾਂ ਨਹੀਂ ਹਲਦਾ ਕੰਜਰ ਦਾ, ਜੋੜੀਦਾਰ ਤਾਂ ਪੱਕਾ। ਜਿੰਨਾ ਚਿਰ ਘੰਟਾ ਗੱਲਾਂ ਬਾਤਾਂ ਨਾ ਕਰਗੇ, ਨੀਂਦ ਹੀ ਨਹੀਂ ਆਉਂਦੀ। ਬੈਠਾ ਅੱਡੇ ਤੇ ਤਾਂ ਆਪਣੇ ਤੇ।
ਆ ਆਉਂਦਾ, ਕਿੱਧਰ ਉਲਝਿਆ ਸੀ ਅੱਜ ਓਏ?
ਓਏ ਹੋਰ ਪ੍ਰੀਤਮਾ?
ਵਧੀਆ, ਹੋਰ ਠੀਕ ਠਾਕ ਆ?
ਵਧੀਆ ਬਾਈ, ਵਧੀਆ, ਹੋਰ?
ਪਰਿਵਾਰ ਸੁੱਖ ਸ਼ਾਂਤੀ?
ਹਾਂ ਹਾਂ, ਪਰਿਵਾਰ ਤਾਂ ਕੀ, ਕੱਲੇ ਕਹਿ ਰਹੇ ਹੈਗੇ ਆ।
ਵਧੀਆ ਹੋਣਾ।
ਕੱਲੀ ਟਿੰਗ ਦੀ ਟਿੰਗ ਆ।
ਹੋਰ ਕੀ ਲੈਣਾ ਵਾ ਰੱਖਿਆ ਹੋਇਆ।
ਆਹ, ਮੈਂ ਤਾਂ ਨਾ ਭਰਾਵਾ ਕੀ ਦੱਸਾਂ, ਝੱਖੜ ਜਿਹਾ ਆਇਆ ਪ੍ਰੀਤਮਾ ਕੱਲ ਜਿਹੜਾ।
ਹਾਂ।
ਮੈਂ ਤਾਂ ਵਗ ਗਿਆ ਨਹਿਰ ਤੇ, ਫਿਰ ਲੱਕੜਾਂ ਲਿਆਇਆ, ਵੱਢ ਵੱਢ ਲੱਕੜਾਂ।
ਆ ਲਾਲਚ ਨਾ ਗਿਆ ਤੈਨੂੰ, ਲੱਕੜਾਂ ਦਾ ਕਾਹਦਾ ਲਾਲਚ ਆ ਕੰਜਰ ਦੇ?
ਓਏ ਕਦੇ ਮੱਘੀ ਤੱਤੀ ਕਰ ਲੈਨੇ ਵੇਲੇ ਕੁਵੇਲੇ।
ਮੱਘੀ ਜੋਗੀ ਰਹਿ ਜੀ, ਗਾਂਹ ਨਾ ਸੋਚੀਂ।
ਉਹ ਫਿਰ ਹੋਰ ਕੀ ਕਰੀਏ ਭਰਾਵਾ, ਮੁੱਲ ਦੀ ਪੂਰੀ ਨਹੀਂ ਆਉਂਦੀ ਹੈ।
ਮੁੱਲ ਦੀ ਇੰਨਾ ਲਾਲਚ ਨਹੀਂ ਕਰਦੇ ਹੁੰਦੇ।
ਲਾਲਚ ਨੂੰ ਤਾਂ ਕੋਈ ਮੈਂ ਲੈ ਪੀਤੀ ਹੈ, ਲੈ ਤੋਲਾ ਪਤਾ ਲੱਗਦਾ ਤੈਨੂੰ?
ਨਾ।
ਐਵੇਂ ਪ੍ਰੀਤਮਾ ਬਾਈ, ਆਪਾਂ ਪੀਨੇ ਸਾਵਾਂ ਨਾਲ ਆ ਨਾ।
ਮੁਸ਼ਕ ਮਾਰੀ ਜਾਂਦੀ ਆ ਕਿ ਮੇਰਾ ਪਤਾ ਲੱਗਦਾ, ਬਦਬੂ ਮਾਰੀ ਜਾਂਦੀ ਆ।
ਬਦਬੂ ਤਾਂ ਹੁਣ ਭਾਈ ਮਾਰੂਗੀ ਦੇਸੀ ਦਾਰੂ ਤੋਂ।
ਮਾੜਾ ਗੰਢਾ ਗੁੰਡਾ ਖਾਇਆ ਕਰ, ਮੁਸ਼ਕ ਤਾਂ ਮਾਰਨੋਂ ਹਟ ਜੇ ਕੰਜਰ ਦੇ।
ਉਹ ਗੰਢੇ ਭਰਾਵਾ ਅੱਜ ਸਾਈਕਲ ਵਾਲਾ ਆਇਆ ਨਹੀਂ ਹੈ।
ਆਇਆ ਨੀ ਕੰਜਰ ਦਾ, ਮੈਂ ਵੀ ਆਲੂ ਲੈਣੇ ਸੀ ਯਾਰ ਕਿੱਲੋ।
ਪਤਾ ਨਹੀਂ ਕੀ ਹੋ ਗਿਆ ਯਾਰ, ਕੰਜਰ ਢਿੱਲਾ ਮੱਠਾ ਨਾ ਹੋ ਗਿਆ ਹੋਵੇ ਓਏ।
ਉਹਨੇ ਝੱਖੜ ਨੇ ਬੁੰਡ ਪਰਨੇ ਮਾਰਿਆ ਹੋਵੇ ਚੱਕ ਕੇ।
ਹਾਂ, ਇਹ ਵੀ ਕੋਈ ਪਤਾ ਨਹੀਂ।
ਆਈ ਬਾਹਲਾ ਭੈੜਾ ਭਾਈ ਹੈ ਨਾ।
ਬਾਹਲਾ ਝੱਖੜ ਆਇਆ ਜਿੰਨਾ ਕਹੇ, ਇੰਨਾ ਕੀ ਆਖ ਯਾਰ ਤੂਫਾਨ।
ਡੱਕ ਲਿਆ ਹੋਵੇਗਾ ਲੱਕੜਾਂ ਨਾ।
ਲੱਕੜਾਂ ਹਾਂ, ਮੈਂ ਸਾਰਾ ਦਿਨ ਬਾਈ ਸਾਈਕਲ ਤੇ ਢੋਈ ਗਿਆ ਅੱਜ।
ਉਹ ਸੋਹਣੀ ਚੋਜ।
ਮਾਂ ਦਾ ਪੁੱਤ, ਸਾਡੇ ਤੂੰ ਉਹ ਦੇਖਿਆ ਬਾਹਰਲਾ ਬਾੜਾ ਆ?
ਹਾਂ।
ਉਹ ਮੈਂ ਸਾਰਾ ਭਰਤਾ ਅੱਜ।
ਅੱਛਾ ਜੀ।
ਹਾਂ, ਜੇ ਲੋੜ ਪਈ ਤਾਂ ਕਦੇ ਲਿਆਈਂ ਫੇਰ ਇੱਕ ਵੇਲੇ ਕੋਈ ਕਦੀ।
ਤੂੰ ਹੀ ਲੈ ਲੈ ਬੁੰਡ ਚ ਖੜਪਾੜ।
ਲੈ, ਅਗ ਬੁੰਡ ਚ ਲੈ ਲੈ ਖੜਪਾੜ।
ਓਏ, ਇੰਨੀਆਂ ਕੀ ਕਰਨੀਆਂ ਕੰਜਰ ਦੇ, ਜਾਣ ਕੇ ਨਿਕਲੀ ਪਈ ਆ ਲੱਕੜਾਂ ਵੀ ਨਹੀਂ।
ਕਾਮਲਿਆ ਬੰਦਿਆ, 6 ਮਹੀਨਿਆਂ ਦਾ ਆਪਣਾ ਕੋਟਾ ਹੋ ਗਿਆ ਉਹ।
ਅੱਛਾ।
ਹਾਂ, ਬਾਈ ਚਾਂਸ ਨਾ ਦੁਬਾਰੇ ਝੱਖੜ ਆਵੇ, ਕੋਟਾ ਤਾਂ ਹੈਗਾ ਆਪਣਾ ਨਾ।
ਕੱਲ ਦਾ ਪਤਾ ਤੈਨੂੰ, ਅੱਖ ਖੁੱਲੂਗੀ ਕਿ ਨਾ?
ਕੱਲ ਦਾ ਤਾਂ ਹੁਣ ਕੀ ਪਤਾ ਭਰਾਵਾ।
6 ਮਹੀਨਿਆਂ ਪਿੱਛੇ ਕਾਹਦਾ ਭੱਜਿਆ ਫਿਰਦਾ ਪਹਿਲੀ?
ਲੈ।
ਮੁੜਕੋ ਮੁੜਕੀ ਰਹਿੰਦਾ ਮੈਂ ਮੈਂ।
ਕਾਮਲਾ ਬੰਦਾ ਤੈਨੂੰ
ਦੱਸਿਆ ਮੈਨੂੰ।
ਓਏ ਤੂੰ ਪਹਿਲੇ ਦਿਨ ਹੀ ਇਹ ਜਾ, ਓਏ ਤੂੰ ਤਾਂ ਆਪਦਾ ਸੋਚਦਾ ਹੀ ਮੌਕੇ ਦੀ ਹੁੰਨਾ।
ਭੋਲ ਨੇ ਮੈਨੂੰ ਦੱਸੀ ਆ, ਕਹਿੰਦਾ ਮਰਿਆ ਪਿਆ, ਜਾਨ ਨਿਕਲੀ ਪਈ ਲੱਕੜਾਂ ਤੇ ਕਹਿੰਦਾ ਉੱਥੇ ਬੁੜੀਆਂ ਨਾਲੇ।
ਕੀ ਦੱਸਿਆ? ਹੋਰ ਭਰਾਵਾ।
ਕਹਿੰਦਾ ਲੱਕੜਾਂ ਮਾਰਾ।
ਮੈਂ ਤਾਂ ਰੋਟੀ ਵੀ ਤੜਕੇ ਦੀ ਹੁਣ ਖਾਧੀਆਂ ਦੋ ਭਰਾਵਾ।
ਹੁਣ ਤਾਂ ਦੱਸਿਆ, ਕਹਿੰਦਾ ਉਹ ਪੈ ਗਈ ਸੀ ਮਗਰ। ਗੱਜਣ ਕੀ ਬਹੂ ਕਹਿੰਦਾ।
ਗੱਜਣ ਕੀ?
ਲੱਕੜ ਵੱਢਦਾ ਕਰੇ, ਅਖੇ ਕੁਹਾੜੀ ਬੜੀ ਤਿੱਖੀ ਚੱਲਦੀ ਆ, ਬਾਹਲੀ ਤਿੱਖੀ ਆ, ਕਿ ਐਂ ਜਰਕਦੇ ਨੇ ਵੱਢ ਦਿੰਦੀ ਆ।
ਓਏ ਉਹ ਤਿੱਖੀ ਕਾਹਨੂੰ, ਮੈਂ ਉਹਨੂੰ ਆਖਿਆ, ਹਾਂ। ਮੈਂ ਕਿਹਾ ਕੁੜਿਆ ਕੁਹਾੜੀ ਜੀ ਮੈਨੂੰ ਕਰ ਉਰੇ, ਹਾਂ। ਮੇਰੇ ਵਾਲਾ ਮੈਂ ਕਿਹਾ ਕੁਹਾੜਾ ਚੱਲਦਾ ਨਹੀਂ ਅੱਜ ਸਮਾਰ ਕੇ, ਹਾਂ। ਪਤਾ ਨਹੀਂ ਕੀ ਹੋਇਆ। ਹਾਂ। ਉਹ ਤਾਂ ਭਰਾਵਾ ਫਿਰ ਪੁੱਠਾ ਸਮਝ ਲਈ, ਮੈਨੂੰ ਬੋਲਦੇ ਤਾਇਆ ਹਾਂ ਹਾਂ ਹਾਂ, ਇਹ ਕਿਵੇਂ ਬੋਲਦਾ? ਮੈਂ ਕਿਹਾ ਮੈਂ ਕਿਹਾ ਤੇਰੀ ਕੁਹਾੜੀ ਦਾ ਮੂੰਹ ਬਾਹਲਾ ਤਿੱਖਾ, ਮੈਂ ਕਿਹਾ।
ਪੁੱਠਾ ਪੁੱਠੀ ਸਮਝੂ ਅਗਲੀ। ਹਾਂ, ਬਹੁਤ
ਵੱਢਦੀ ਬਹੁਤ ਆ, ਮੈਂ ਕਿਹਾ ਲੱਕੜ।
ਅਖੇ ਲੱਪੜ ਮਾਰਨ ਤਾਈਂ ਗਈ ਉਹ।
ਨਾ, ਲੱਪੜ ਤਾਂ ਫਿਰ ਲੋਕ ਗੱਲਾਂ ਬਣਾਉਂਦੇ ਨੇ ਬਾਈ ਐਵੇਂ।
ਇਹ ਤਾਂ ਹੈ, ਆਪਣੇ ਪਿੰਡ ਤਾਂ ਥੁੱਕ ਦੀ ਉਲਟੀ ਬਣਾਉਂਦੇ।
ਬਾਹਲੇ ਭਰਾਵਾ ਪੁੱਛ ਨਾ, ਫੰਗਾਂ ਦੀਆਂ ਡਾਰਾਂ ਬਣਾ ਦਿੰਦੇ ਆ।
ਹਾਂ।
ਕੱਲ ਮੈਨੂੰ ਪਤਾ ਨਹੀਂ ਕਿਹੜਾ ਦੱਸੀ ਜਾਵੇ ਯਾਰ, ਖਮਣੀ ਯਾਰ।
ਹਾਂ।
ਜੀਤਾ ਸੀਗਾ ਯਾਰ, ਮੇਜਰ ਕੇ ਵਾਲਾ, ਪਤਾ ਨਹੀਂ ਕਿਹੜਾ ਯਾਰ।
ਹਾਂ।
ਤੇ ਉਹ ਦੱਸੀ ਜਾਵੇ, ਕਹਿੰਦਾ ਕਿ ਪ੍ਰੀਤਮ ਨੇ ਅਖੇ ਤਾਇਆ ਕੇ ਸਾਰੀ ਮੱਕੀ ਵਢਾਤੀ ਅਖੇ ਕੱਲ।
ਕਿਹਨੂੰ ਵਢਾਤੀ, ਕਿਹੜਾ ਐਵੇਂ?
ਮੈਂ ਆਖਿਆ ਭਾਈ, ਮੈਂ ਕਿਹਾ ਝੋਨੇ ਝਾਨੇ ਵਾਲਾ ਬਾਹਣ, ਮੈਂ ਕਿਹਾ ਵਿਹਲਾ ਕਰਦਾ ਹੋਣਾ।
ਉਹ ਤਾਂ ਵੱਢ ਕੇ ਆਪਦੀ ਵੇਚੀ ਹੈ ਨਾ, ਵਢਾਉਣੀ ਆ ਹੁਣ। ਮੈਂ ਤਾਂ ਉਸ ਕਾਲਿਆਂ ਵਾਲੀ ਸਿੱਟੀ ਹੈ ਨਾ ਢਾਬ ਤੇ।
ਅੱਛਾ, ਢਾਬ ਤੇ?
ਹਾਂ, ਆਪਦੇ ਪੈਸੇ ਵੱਟਦਾ।
ਓ ਯਾਰ, ਰੁਪਈਏ ਵੱਟਦਾ।
ਹਾਂ, ਇਹ ਚ ਕੀ?
ਉਹਦਾ ਕਹਿੰਦਾ ਤਾਂ ਬੁੜੀਆਂ ਦਾ ਲਾਰਾ ਹੀ ਨਹੀਂ ਟੁੱਟਦਾ ਹੈ।
ਮੈਂ ਕਿਹਾ ਆਉਂਦੀਆਂ ਵੱਢਣ ਵਿਚਾਰੀਆਂ, ਇਹ ਚ ਕੀ ਗੱਲ ਆ, ਲੈ ਆਉਣੀ।
ਮੈਂ ਕਿਹਾ ਦੇਖੋ ਭਾਈ ਫਿਰ।
ਆਹ ਗੱਲਾਂ ਬਣਾਈ ਜਾਂਦੇ ਹੋ ਯਾਰ ਕੁੱਤਿਆਂ।
ਨਾ, ਗੱਲਾਂ ਤਾਂ ਕਾਹਦੀਆਂ ਨੇ ਪ੍ਰੀਤਮਾ।
ਉਹ ਤਾਂ ਆਉਣੀ ਆ ਯਾਰ ਮੱਕੀ ਵੱਢਣ, ਹੁਣ ਤੇਰੇ ਕੰਮ ਕਰਨ ਆਉਂਦੀਆਂ ਨਹੀਂ?
ਨਾ, ਇਹ ਤਾਂ ਫਿਰ ਆਉਣਾ ਤਾਂ ਹੈਗਾ ਕਰ।
ਆਉਂਦੀ ਆ ਯਾਰ ਕੰਮ ਕਰਨ।
ਪਰ ਕੰਮ ਵੀ ਕਰਾਉਣ ਦਾ ਕੋਈ ਹਿਸਾਬ ਕਿਤਾਬ ਹੁੰਦਾ ਪ੍ਰੀਤਮਾ, ਹੁਣ ਤੇਰੇ ਵਾਲਾ ਕੰਮ ਤਾਂ ਨਹੀਂ ਯਾਰ।
ਤੇ ਹੋਰ ਘੱਟ ਕੀ ਕਰਦਾ ਤੂੰ?
ਕਿਉਂ, ਕੀ ਕਰਤਾ?
ਹਾਂ।
ਅੱਜ ਤਾਂ ਹੀ ਲਾਂਭਾ ਆ, ਜੱਟ ਦੀ ਮੁੱਛ ਖੜੀ ਦੀ ਖੜੀ।
ਆ ਖੜੀ ਦੀ ਖੜੀ ਵੇ, ਕੀ ਅੰਤ ਆ ਤੇਰੀ ਮੁੱਛ ਦਾ?
ਜੱਟ ਬਾਹਰ ਅੰਦਰ ਕਰ ਲੂੰ।
ਬਹੁਤ ਤੂੰ ਮੁੱਛ ਮੈਂ ਲੱਗਦਾ ਨਿੰਬੂ ਤਾਂ ਟਿਕ ਜਾਂਦਾ ਕਿ ਨਹੀਂ?
ਨਿੰਬੂ ਤਾਂ ਭੈਣ ਦੀ ਬੁੰਡ ਮਰਾਵੇ ਖੜ ਕੇ।
ਹਾਂ।
ਆਪਦੀ ਮੁੜਨੀ ਚਾਹੀਦੀ ਆ, ਨਿੰਬੂ ਚੱਤੜਾਂ ਚ ਲੈਣਾ।
ਹਾਂ, ਬੁੰਡ ਚ ਲੈ ਲੈ ਮੋੜ ਕੇ ਸਾਲਾ ਮੁੱਛ ਦਾ।
ਜੱਟ ਨੇ ਕਦੇ ਪਿੰਡ ਚ ਮਾੜਾ ਕੰਮ ਨਹੀਂ ਕਰਿਆ, ਬਾਹਰ ਚਾਹੇ।
ਹਾਂ, ਬਾਹਰ ਬਖਸ਼ਦਾ ਨਹੀਂ ਕਿਸੇ ਨੂੰ, ਹੈਂ।
ਵਾਹ, ਹੁਣ ਦੁਨੀਆ ਹੀ ਕਰਦੀ ਆ ਸਾਰੀ, ਧੱਕੇ ਖਾਂਦੇ, ਪਤਾ ਮੈਂ ਕੱਲਾ ਕਰਦਾ।
ਹਾਂ, ਓਹਲਾ ਰਹਿੰਦਾ ਖਰਾ।
ਹਾਂ, ਆਪਾਂ ਕਰਦੇ ਆ।
ਉਹ ਇੱਕ ਹੋਰ ਨਾ ਕਰੀਏ ਓਏ।
ਹਾਂ।
ਮੈਂ ਤਾਂ ਖੈਰ ਮੈਂ ਰਾਤ ਪਏ ਪਏ ਨੇ ਸੋਚੀ।
ਹਾਂ।
ਮੇਰੇ ਤਾਂ ਆਪਣਾ ਦਿਨੇ ਟਕਰਾ ਨਹੀਂ ਹੋਇਆ।
ਹਾਂ।
ਮੈਂ ਵਗ ਲੱਕੜਾਂ ਵੱਢਣ ਤੇ।
ਡਿੱਕੀ ਗਿਆ।
ਫਿਰ ਮੈਂ ਲੱਕੜਾਂ ਨੂੰ ਵਗ ਗਿਆ ਨਾ।
ਮੈਂ ਤਾਂ ਬੈਠਾ ਤੇ ਮੋਟਰ ਤੇ ਡਿੱਕੀ ਗਿਆ, ਮੈਂ ਕਿਹਾ ਆਊ।
ਤੂੰ ਆ ਜਾਂਦਾ ਕੰਜਰ ਦਿਆ।
ਮੈਨੂੰ ਕੀ ਪਤਾ ਹੁਣ ਭੈਣ ਦਾ ਬੋਤੀ ਦੇ ਮੂੰਹ ਵਾਲਾ ਕਿੱਧਰ ਲੰਘਿਆ।
ਉਹ ਫਿਰ ਝੱਖੜ ਦਾ ਤੈਨੂੰ ਪਤਾ ਨਹੀਂ ਸੀ ਵੀ ਲੱਕੜਾਂ ਵਾਧੂ ਹੋ ਗਈਆਂ ਅੱਜ?
ਮੈਨੂੰ ਕੀ ਪਤਾ ਸੀ ਐਂ ਜਾਨ ਨਿਕਲ ਜੂ ਤੇਰੀ ਵੀ ਉੱਤੀ ਵਿਛ ਜਾਏਗਾ।
ਵਿਛ ਜੂਗਾ। ਮੈਂ ਤੈਨੂੰ ਆਇਆ ਦਾ ਸੀ, ਆਪਾਂ ਡਰਾਈਵਰ ਨੂੰ ਨਾ ਪੁੱਛ ਲਈਏ ਓਏ।
ਡਰਾਈਵਰ ਨੂੰ ਬੁੰਡ।
ਆਪਾਂ ਕੰਜਰ ਤੇ ਬੁੜੀ ਮੰਗਾ ਲੈਨੇ ਉਧਰੋਂ ਓਏ।
ਉਹ ਬੁੜੀਆਂ ਹੀ ਲਿਆਉਂਦਾ ਫਿਰ।
ਉਹ ਯੂਪੀ ਚ ਲਿਆ ਦੂ ਕਦੀ ਆਪਾਂ ਨੂੰ।
ਮੈਂ ਵਾਹ, ਅਗਲਾ ਕੋਈ ਨਹੀਂ ਬੁੰਡ ਮਾਰਦਾ।
ਕਿ ਰੁਪਈਏ ਲੈਣੇ ਉਹਨੇ ਤਾਂ। ਅੱਗੇ ਲਿਆ ਕੇ ਤਾਂ ਦਿੱਤੀਆਂ ਸੀ ਇੱਕ ਦੋ ਨੂੰ ਯਾਰ ਆਪਣੇ ਪਿੰਡ।
ਅਗਲੇ ਦੇ ਖੁੱਡੇ ਤੇ ਪਵਾਤੀਆਂ, ਅਗਲਾ ਛੱਡ ਦਿੰਦਾ ਮਹੀਨਾ ਰੱਖ ਕੇ, ਜੋ ਜੀ ਅੱਕ ਜਾਂਦਾ ਨਾ, ਬੁੰਡ ਕਰਕੇ ਪੈਣ ਲੱਗ ਜਾਂਦਾ ਤਾਂ ਛੱਡ ਦਿੰਦਾ ਅਗਲਾ।
ਹਾਂ। ਓਏ ਆਪਾਂ ਉਹ ਬੁੰਡ ਕਰਕੇ ਕਾਹਨੂੰ ਬਣਾ, ਆਪਾਂ ਤਾਂ ਰੋਟੀ ਵਾਸਤੇ ਲਿਆਉਣੀ ਆ ਯਾਰ, ਤੂੰ ਗਲਤ ਸਮਝਦਾ। ਆਏ ਨਾ ਹੁਣ ਵੇਲੇ ਕੁਵੇਲੇ ਤਾਂ ਧੱਕਾ ਧੱਕੇ ਹੀ ਕਰਾਂਗੇ ਖਰਾ।
ਫੇਰ ਨੂੰ ਫਿਰਦਾ ਰੋਟੀ ਮਾਰਾ। ਦੇਖੀ ਆ, ਉਹ ਆ ਗਈ ਤੇਰੇ ਕੰਮ ਕਰਨ, ਉਹਨੇ ਕਹਿ ਤਾ ਤੂੰ ਭਾਂਡੇ ਮਾਂਜਣ ਲੱਗ ਗਈ, ਨਾਲ ਤੂੰ ਭਾਂਡੇ ਮਜਾਉਣ ਲੱਗ ਗਿਆ, ਜਾਨ ਤੇਰੀ ਨਿਕਲ ਗਈ, ਉੱਤੇ ਵਿਛ ਗਿਆ।
ਓਏ ਭਾਂਡੇ ਦਾ ਮੈਂ ਆਖਿਆ ਯਾਰ, ਚੱਲ ਯਾਰ।
ਕਹਿ ਤਾ ਵੀ ਆ ਬੰਦਾ ਬਾਹਲਾ ਚੰਗਾ ਤੇ ਉਹਦਾ ਮਰਨ ਵਾਲੀ ਹੋ
ਐ ਫਿਰ ਵਡਿਆਈ ਚ ਵੀ ਆਉਣਾ ਪੈਂਦਾ ਮਾੜਾ ਮੋਟਾ ਕੰਜਰਾਂ ਦਿਆ।
ਇਹ ਪਿੱਛੇ ਭੈਣ ਦਾ ਲੰਨਾ ਭਾਂਡੇ ਮਾਂਜੀ ਗਿਆ ਬਗਾਨੀ ਬੁੜੀ ਮੂਹਰੇ।
ਵਡਿਆਈ ਤਾਂ ਅੱਜ ਕੱਲ ਮਿਲਦੀ ਨਹੀਂ ਹੈ ਲੋਕਾਂ ਨੂੰ। ਹਾਂ।
ਵਡਿਆਈ ਪਿੱਛੇ ਤੁਰਿਆ ਫਿਰੇ।
ਵਡਿਆਈ ਪਿੱਛੇ ਤਾਂ ਲੋਕ ਬੰਦਾ ਮਾਰ ਦਿੰਦੇ ਆ।
ਹਾਂ, ਫਿਰ ਝਾਕਦੇ ਵੀ ਜੰਗਲਾਂ ਵਿੱਚ ਦੀ ਆ, ਫਿਰ ਕਿਸੇ ਦਾ ਕੀ ਲੈਂਦੇ, ਅਗਲਾ ਗੰਢੇ ਲੈ ਕੇ ਵੀ ਨਹੀਂ ਜਾਂਦਾ ਮਗਰ।
ਤੂੰ ਤਾਂ ਐਂ ਦੱਸ ਯਾਰ, ਤੂੰ ਚੱਦ ਉਹਦੇ ਕੋਲ ਬਿੜਕ ਲੈਣੀ ਉਹਦੀ ਕਿ ਨਾ ਯਾਰ?
ਮੈਂ ਤੈਨੂੰ ਦੱਸਾਂ।
ਹਾਂ।
ਆਪਣੀ ਕੋਈ ਧਾਰੇ ਤੇ ਵੀ ਨਹੀਂ ਬੁੰਡ ਮਾਰਦਾ, ਤੈਨੂੰ ਸਹੀ ਗੱਲ।
ਧਾਰੇ ਤੇ ਤਾਂ ਕਿਉਂ ਨਹੀਂ ਮਾਰਦਾ?
ਐਵੇਂ ਤੂੰ ਜਨਾਨੀ ਭਾਲਦਾ, ਕੋਈ ਨਹੀਂ।
ਆਪਾਂ ਕਿਉਂ ਭੈਣ ਦਾ ਯਾਰ ਕਿਸੇ ਤੋਂ ਪੜਵਾਈਏ, ਹੈ ਕਮਲਾ ਬੰਦਾ।
ਕੁੱਤੀ ਪਾਲੀ ਆ, ਉਹਦੀ ਬੁੰਡ ਪਾੜੀ ਚੱਲ, ਕਹੇ ਮਗਰੋਂ ਕਹਿੰਦਾ ਕਰ ਚੂਹੇ ਵਾਲੀ ਖਾਂਦੀ ਆ।
ਓਏ ਓਏ, ਉਹ ਤਾਂ ਰਾਖੀ ਵਾਸਤੇ ਰੱਖੀ ਆ ਓਏ, ਉਹ ਬਈ ਮੰਗਿਆ। ਉਹ ਬਸ ਓਏ, ਰਹਿਣ ਦਿਆ ਕਰ ਤੂੰ।
ਜਾਣਦੀ ਆ, ਉਹ ਡੱਕਾ ਇੱਕ ਨਹੀਂ ਤੇਰੇ
ਆਹ, ਡੱਕਾ ਇੱਕ ਕਿਉਂ ਨਹੀਂ ਹੈਗਾ? ਸਾਰਾ ਕੁਛ ਹੀ ਆ ਕੰਜਰ ਤੇ, 6 ਕਿੱਲੇ ਆਉਂਦੀ ਆ ਸਾਹਨ ਦੇ ਸਿਰ ਵਰਗੀ।
ਤਾਂਹੀਓ ਤਾਂ ਭੈਣ ਦੀ ਬੁੱਧੀ ਬੈਟਰੀ ਵਰਗੀ ਲਈ ਬੈਠਾ। ਇਹ ਕਿਹੜੇ ਸੀ?
ਉਹਦਾ ਮੈਂ ਕਰਾਈ ਨਹੀਂ, ਆਪ ਜਾਣ ਕੇ ਨਹੀਂ ਕਰਾਇਆ।
ਠੇਕੇ ਤੇ ਲੈ ਲੈ, ਹਾਂ। 6 ਕਿੱਲੇ ਦੱਸਣ ਲੱਗ ਗਿਆ ਤੂੰ।
ਠੇਕੇ ਦੇ ਕਾਹਨੂੰ ਆ ਯਾਰ, ਆਪ ਦਾ ਮੇਰਾ ਘਰੂ ਆ।
ਉਹਦਾ ਘਰੂ ਹੁਣ ਜਾਣਦੀ ਆ ਤੈਨੂੰ, ਨਾ ਜਾਣਦਾ ਹੋਵੇ ਫਿਰ ਤਾਂ ਹੋਵੇ।
ਊਂ ਤੂੰ ਮੇਰੀ ਬੈਠੇ ਵੇਚੀ ਜਾਂਦਾ ਕੰਜਰ ਦਾ,
ਗੱਲ ਤਾਂ ਹੈ ਓਏ।
ਹਾਂ।
ਉਹ ਤੇਰੇ ਵਾਲੀ ਯਾਰ ਵਡਿਆਈ ਕਰਕੇ ਰੱਖੇ, ਕੰਧਾਂ ਦੇ ਵੀ ਕੰਨ ਹੁੰਦੇ ਆ, ਡਰੀ ਜਾਣ ਸਾਰੇ, ਹਨਾ?
ਹਾਂ, ਹਾਂ, ਵਡਿਆਈ ਨੂੰ ਵੱਡੀ ਗੱਲ ਕਰੇ ਹਰੇਕ
ਉਹ ਤਾਂ ਤੇਰੇ ਨਾਲ ਹੱਸਦਾ, ਮੈਨੂੰ ਪਤਾ ਹੈਗੀ ਆ, ਤੇਰੇ ਕੋਲ 10-12 ਕਿੱਲੇ।
ਕੀ ਪਤਾ ਭੈਣ ਦਾ ਯਾਰਾ ਕੋਈ ਸੁਣੀ ਜਾਂਦਾ ਹੋਵੇ।
ਕੋਈ ਬੁੜੀ ਸੁਣ ਲੇ।
ਹਾਂ, ਛਿੱਕੜ ਵਡਿਆਈ ਦੀ ਮੇਰੀ ਮਗਰ ਤਾਂ ਲੱਗ ਜੂ।
ਉਹ ਮੇਜਰ ਕੀ ਬਹੂ ਸੁਣ ਲੇ।
ਹਾਂ।
ਦਿਆਲ ਹੋ ਜੇ ਭੈਣ।
ਹਾਂ, ਭੈਣ ਦੀ ਫੁੱਦੀ ਤੂੰ ਆ ਗਿਆ ਦਿਆਲ ਹੋਣ ਨੂੰ ਕਹਾਂ ਦੀ ਦੇਖ।
ਬਣਦਾ ਤਾਂ ਨਾ, ਆ ਦੇਖ।
ਕੀ ਆਂਤਾ ਭੈਣ ਦਾ ਯਾਰਾ, ਖਾ ਖਾ ਭੁੱਕੀਆਂ ਕੋਡਾ ਤਾਂ ਹੁੰਦਾ ਜਾਂਦਾ ਓਏ ਤੂੰ।
ਉਹ ਤਾਂ ਹੁਣ ਖਾਣੀ ਆ, ਸਾਰੀ ਮੈਂ ਕੀ ਕੱਲਾ ਖਾਣਾ?
ਖਾਣੀ ਆ। ਉੱਤੋਂ ਆਏ ਬੰਦ ਨੂੰ ਮੂਕਾ ਜਿਵੇਂ ਮੇਰਾ ਸਾਲਾ ਹੜੰਬੇ ਤੋਂ ਰੁੱਗ ਲਾ ਕੇ ਆਇਆ ਹੁੰਦਾ।
ਇਹਦੇ ਨਾਲ ਦਾਬ ਬਣ ਜੇ ਵੀ ਕੰਮ ਬੜਾ ਕਰਦਾ ਮੁੰਡਾ।
ਹਾਂ ਵੀ।
ਕੋਈ ਬੁੜੀ ਕਹਿੰਦੀ ਆ ਭਾਈ ਸਾਡੇ ਬੈਠੀ ਆ ਛੱਡੀ ਹੋਈ, ਕੋਈ ਉਹਦੇ ਨਾਲ ਕਰਾ ਲੈਂਦੇ।
ਸਿਰ ਢੱਕ ਕੇ ਰੱਖੇ ਨਾ।
ਸਿਰ ਢੱਕ ਕੇ ਸਿਆਣਾ ਬਣ ਕੇ ਰਵੇ, ਸਤਿ ਸ੍ਰੀ ਅਕਾਲ।
ਹਾਂ, ਹਰੇਕ ਹਰੇਕ ਦੇ ਪੈਰੀਂ ਹੱਥ ਜੇ ਲਾਈ ਜਾਵੇ।
ਹਾਂ, ਹਰੇਕ ਨੂੰ ਜਿਹਦਾ ਸਿਰ ਕਿਵੇਂ ਆ ਪੁੱਤ ਤਕੜਾ ਆ, ਚੱਕ ਦੇ ਕੇ ਰੱਖੇ ਪੂਰੀ।
ਵਡਿਆਈ ਜੀ ਕਰੀ ਜਾਵੇ। ਹਾਂ। ਇੱਕ ਹੋਰ ਆ।
ਹਾਂ।
ਜਿਹੜੀ ਬੁੜੀ ਟਕਿਆਉਣੀ ਹੋਵੇ, ਜੇ ਉਹਦੇ ਜਵਾਕ ਹੋਵੇ ਤਾਂ ਉਹਦੇ ਜਵਾਕ ਨੂੰ ਕਦੇ ਟੋਪੀਆਂ ਲਿਆ ਦੇ, ਕਦੇ ਉਹਨੂੰ ਬਰਿਆਵੇ, ਕਦੇ ਚੱਕੇ ਗੰਧਾੜੇ, ਉਹਦਾ ਵਾਹਲਾ ਕਰੇ।
ਹਾਂ। ਹਾਂ, ਹਾਂ। ਹਾਂ।
ਸ਼ੁਰੂ ਮੂੰਹ ਨੂੰ ਚੱਟੇ।
ਪੂਰਾ।
ਫੇਰ ਵਾਹਲਾ ਧਿਆਨ ਦਿੰਦੀਆਂ ਹੁੰਦੀਆਂ ਇਹ, ਮੈਂ ਦੇਖਣਾ।
ਇਹ ਗੱਲ ਤਾਂ ਤੇਰੀ ਉਹਨਾਂ ਦੀ ਬਹੂ ਮੇਰੇ ਤੇ ਦਿਆਲ ਹੋ ਗਈ ਸੀ।
ਪਰਤਿਆ ਕੇ। ਫੇਰ ਓਏ?
ਆਉਂਦਾ ਜਵਾਕ ਜਿਹਾ ਮੇਰੇ ਕੋਲੇ।
ਹਾਂ।
ਮੈਂ ਉਹਨੂੰ ਕਦੇ ਕੁਲਫੀਆਂ, ਕਦੇ ਕੁਛ।
ਅੱਛਾ।
ਤੇ ਉਹਨੇ ਉਹਨੇ ਬੁੰਡ ਤੇ ਕਹੇ ਨਾ ਸੁੱਟਤਾ ਲੈ।
ਘਰੋਂ ਬੁੰਡ ਤੇ ਖਾਈ ਗਿਆ ਫਿਰ। ਹਾਂ।
ਉਹ ਕਹਿੰਦੀ ਜਾ ਕੇ, ਉਹ ਕਹਿੰਦਾ, ਮੰਮੀ, ਮੇਰੇ ਤਾਂ ਤਾਇਆ ਸੇਵਾ ਹੀ ਬੜਾ ਕਰਦਾ, ਚੀਜ਼ਾਂ ਦਵਾਉਂਦੀਆਂ। ਉਹ ਤਾਂ ਭਾਈ ਮੈਨੂੰ ਬੁਲਾਉਣ ਲੱਗ ਗਈ।
ਅੱਛਾ।
ਹਾਂ, ਮੁੜ ਕੇ ਅੱਖ ਮਟੱਕੇ ਜੇ ਕਰਨ ਲੱਗ ਗਈ।
ਅੱਛਾ।
ਮੈਂ ਸੋਚਿਆ, ਮੈਂ ਕਿਹਾ ਜੱਟ ਨੇ ਪਿੰਡ 'ਚ ਗਲਤ ਕੰਮ ਨਹੀਂ ਕਰਨਾ।
ਹਾਂ, ਸੋਚ ਗਿਆ।
ਇਹ ਅਸੂਲ ਆ ਮੇਰੇ ਗੁਰਦਿਆਲ ਸਿਆਂ।
ਹਾਂ।
ਮੇਰੀ ਅਣਖ ਨੇ ਲਲਕਾਰਾ ਮਾਰਿਆ।
ਹਾਂ।
ਵੀ ਪ੍ਰੀਤਮਾ ਪੁੱਠੇ ਰਾਹ ਚੱਲ ਪਿਆ ਓਏ।
ਅਣਖ ਨੂੰ ਲੈ ਲੈ ਬੁੰਡ ਚ ਮੋੜ ਕੇ, ਭੈਣ ਦਿਆ ਯਾਰ, ਹੱਥੜੇ ਤਾਪ ਮਚਾਈ ਜਾਂਦਾ।
ਹੱਥ ਮੱਚ ਜਾਣ ਚਾਹੇ ਬੁੰਡ ਦੇ ਵਾਲ ਮੱਚ ਜਾਣ, ਪਰ ਪਿੰਡ 'ਚ ਗਲਤ ਕੰਮ ਨਹੀਂ ਕਰਨਾ ਗੁਰਦਿਆਲ।
ਪਿੰਡ 'ਚ ਫਿਰ ਮੈਂ ਕਿਹੜਾ ਦਸ ਗਾਂ ਦੀ ਝੰਡੇ ਚੜ੍ਹਾਈ ਖੜਾਂਗਾ।
ਉਹ ਤਾਂ ਬੰਦਾ ਕੱਲ੍ਹ ਹੀ ਬੇਇੱਜ਼ਤੀ ਕਰਾ ਕੇ ਆਇਆ ਲੱਕੜਾਂ ਦੀ।
ਉਹ ਲੱਕੜ, ਉਹ ਕਬਾੜੀ ਮੰਗ ਲਈ, ਬੇਇੱਜ਼ਤੀ ਹੋ ਗਈ ਯਾਰ ਪ੍ਰੀਤਮਾ, ਉਹੀ ਤੇਰੀ ਗੱਲ ਹੈ ਯਾਰ।
ਤਿੱਖੀਆਂ ਕਹਿਣਾ ਕਦੇ ਕੁਛ, ਉਹ ਕਹਿੰਦਾ ਚੱਪਲ ਮਾਰਨ ਤਾਈਂ।
ਫਿਰ ਹੈ ਹੀ ਤਿੱਖੀ ਸੀ ਉਹ।
ਹਾਂ, ਨਾਲੇ ਉੱਥੇ ਚੱਪਲ ਕਿਉਂ ਮਾਰਦੀ ਸੀ ਤੇਰੀ, ਕਹਿੰਦੇ ਚੌਰਿਆ।
ਨਾਲੇ ਭੈਣ ਦਾ ਫੁੱਦਾ ਦੇਣੀ ਨੇ ਮਗਰੋਂ ਮੈਥੋਂ ਪੰਡ ਚਕਵਾਈ, ਕਹਿੰਦੀ ਤੈਂ ਮੈਨੂੰ ਪੰਡ ਨੂੰ ਸਹਾਰਾ ਲਵਾਈ। ਲੈ ਕੀ ਬੁੱਝੇਗਾ ਇਹਨਾਂ ਦੇ ਰਾਗ?
ਐ ਲੌਂਕਦਾ ਹੋਏਗਾ ਪੰਡ ਚਕਾਉਣ ਵੇਲੇ ਵੀ।
ਨਾ ਲੌਂਕਿਆ ਤਾਂ ਕਾਹਨੂੰ ਆ, ਇੰਨਾ ਬੇਹਾਵੜਾ ਵੀ ਨਹੀਂ ਹਾਂ ਮੈਂ।
ਉਹ ਬੇਹਾਵੜੀ ਆ, ਹੋਰ ਕੀ ਹੈ, ਜਾਨ ਤਾਂ ਤੇਰੀ ਨਿਕਲੀ ਪਈ ਹੈ।
ਹੁਣ ਚੱਲੀਏ ਉਹਦੇ ਕੋਲ ਕਿ ਕਿਵੇਂ ਲੱਗੇ ਵਿੜਕ ਉਹਦੀ ਯਾਰ? ਮੈਂ ਤਾਂ ਨਾ, ਤੂੰ ਪਹਿਲਾਂ ਐਂ ਦੱਸ, ਸਾਂਝੀ ਰੱਖੇਂਗਾ ਕਿ ਮੈਂ ਰੱਖਾਂ ਕੱਲਾ?
ਸਾਂਝੀ ਲੈ ਗਏ।
ਬਈ ਫਿਰ ਲਿਹਾਜ਼ ਚ ਫਰਕ ਪੈ ਜੂਗਾ, ਪਹਿਲਾਂ ਹੀ ਠੋਕ ਲਾ ਗੱਲ।
ਅੱਛਾ, ਬੁੜੀ ਪਿੱਛੇ ਵਿਕ ਜਾਏਗਾ ਭੈਣ ਦਾ ਯਾਰਾ।
ਉਹ
ਭਰਾਵਾ, ਮੈਂ ਤਾਂ ਜਾਂਦਾ ਨਹੀਂ।
ਫਿਰ ਮੈਨੂੰ ਦਵਾ ਲਿਆ। ਤੇਰੀ ਡਰਾਈਵਰ ਨਾਲ ਵਾਹਵਾ ਬੈਠਣੀ ਉੱਠਣੀ ਆ, ਕੰਜਰ ਦਾ ਐਂ ਕਿਉਂ ਕਰਦਾ?
ਜਾਵਾਂ ਨਾ ਲਿਆਵਾਂ, ਵਗ ਜਾ।
ਪ੍ਰੀਤਮਾ, ਫਿਰ ਲਿਹਾਜ਼ ਨਹੀਂ ਹੈਗੀ ਆਪਣੀ ਯਾਰ।
ਲਿਆਵਾਂਗੇ ਤਾਂ ਸਾਂਝੀ ਲਿਆਵਾਂਗੇ।
ਸਾਂਝੀ ਦੇਖ ਲੈ ਭਰਾ, ਐਂ ਕਰਿਆ ਕਰ ਫਿਰ 8 ਦਿਨ ਨਾ ਨਾ, 8 ਦਿਨ, ਇੱਕ ਦਿਨ ਚ ਤਾਂ ਕੀ ਹੁੰਦਾ, ਕੱਪੜਾ ਲੀੜਾ ਹੀ ਨਹੀਂ ਧੋਤਾ ਜਾਂਦਾ ਇੱਕ ਦਿਨ ਚ ਤਾਂ।
ਤੇਰੇ ਕੋਲੇ। 8 ਦਿਨਾਂ ਚ ਕੀ ਕੱਢੂੰਗਾ?
ਕੱਢਣ ਨੂੰ ਕੀ ਆ?
ਜਾਂ ਪਹਿਲੀ ਵਾਰੀ ਮੇਰੇ ਤੇ ਰੱਖ ਦੇ।
ਤੂੰ ਐਂ ਕਰ ਫਿਰ, ਲੰਡੀਆਂ ਪਾਵਾਂਗੇ।
ਲੰਡੀਆਂ?
ਪਾਏ ਨਹੀਂ ਪਹਿਲੀ ਵਾਰੀ।
ਕਾਹਦੀਆਂ ਲੰਡੀਆਂ ਪਾਏਗਾ?
ਵੀ ਵਾਰੀ ਕਿਹਦੀ ਆਊ ਪਹਿਲਾਂ?
ਵਾਰੀ ਤਾਂ ਹੁਣ ਮੇਰੀ ਹੀ ਆਊ ਜਦੋਂ ਮੈਂ ਦਬਾਉਣ ਜਾਨਾ ਤੈਨੂੰ।
ਦਬਾਉਣ ਭੈਣ ਦਾ ਯਾਰ, ਰੁਪਈਏ ਲਾਊਂ ਮੈਂ।
ਜਾਂ ਐਂ ਕਰ, ਤੂੰ ਕੱਲਾ ਲਿਆ, ਮੇਰਾ ਊਂ ਵਿੱਚ
ਸੀਰ ਰੱਖ ਲਾਂ।
ਠੁਮਕਾ ਲਵਾਤਾ ਵੀ ਕੰਮ ਧੰਦਾ ਕਰ।
ਓਏ ਐਂ ਤਾਂ ਕੰਜਰ ਦੇ ਲਿਹਾਜ਼ ਪਿੱਛੇ ਤੈਨੂੰ ਜਵਾਬ ਦਿੱਤਾ ਕਦੇ ਮੈਂ ਪ੍ਰੀਤਮਾ ਕਿਸੇ ਕੰਮ ਤੋਂ?
ਹੱਕ ਵੀ ਨਹੀਂ ਬਹੂ ਦੀ ਦਵਾ ਲਿਆ ਤੇ ਮੈਨੂੰ ਬਹੁਤ ਲਿਹਾਜ਼ ਜੀ।
ਬਹੂ ਤਾਂ ਭੈਣ ਦੀ ਫੁੱਦੀ ਦੀ ਸੇਹਰਿਆਂ ਦੀ ਵਿਆਹੀ ਹੋਊਗੀ।
ਸੇਹਰਿਆਂ ਦੀ ਮੰਨੀ ਦੀ ਹੁੰਦੀ ਆ ਪੁੱਤ, ਜਿਹੜੀ ਲੜ ਲੱਗ ਗਈ।
ਓਏ ਫਿਰ ਇਹ ਤਾਂ ਰੋਟੀ ਵਾਸਤੇ ਆਰਜੀ ਰੱਖਣੀ ਇੱਕ।
ਅੱਛਾ, ਤੂੰ ਬਖਸ਼ ਦੇਗਾ?
ਟੈਂਪਰੇਲੂ।
ਜੋ ਕੁੱਤੀ ਨਹੀਂ ਬਖਸ਼ੀ ਭੈਣ ਦਾ ਯਾਰਾ, ਤੀਵੀਂ ਬਖਸ਼ ਦੇਗਾ ਤੂੰ?
ਓਏ ਕੁੱਤੀ ਨੂੰ ਮੈਂ ਕਿੱਦੇ ਮਾੜਾ ਦੇਖ ਲਿਆ ਕੁੱਤੀ ਨਾਲ।
ਦੇਖੀ ਆ ਜਾ, ਪਤਾ ਲੱਗੇ ਉਹਦਾ।
ਔਰ ਓਏ ਤੂੰ ਵੀ ਕੀਰਨੇ ਪਾਉਣ ਚੱਲ ਲੱਗੇ ਪਤਾ ਯਾਰ ਉਹਦਾ।
ਆ ਜਾ ਓਏ। ਯਾਰ ਮਤਲਬ ਕਿ ਤੀਵੀਂ ਗੋਡੇ ਪੋਣੇ ਪੈਣਗੇ ਓਏ।
ਹਾਂ।
ਹੈਂ?
ਉਹ ਤਾਂ ਠੀਕ ਹੋ ਜਾਣਗੇ ਉਹ, ਜੋ ਕੰਜਰ ਐਕਸਰਸਾਈਜ਼ ਜੀ ਕਰਿਆ ਕਰਾਂਗੇ ਉਹ।
ਮੰਨ ਗਿਆ ਪਹਿਲੀ?
ਤੇ ਹੋਰ।
ਮੰਨ ਗਿਆ, ਨਹੀਂ ਰਿਹਾ ਗਿਆ ਭੈਣ ਦਾ ਲੰਨਾ, ਮੂੰਹ ਚੋਂ ਪਾਣੀ, ਥੱਲੋਂ ਪਾਣੀ।
ਤੂੰ ਚੀਜ਼ ਤਾਂ ਵਰਤਣ ਵਾਸਤੇ ਹੀ ਲਿਆਵਾਂਗੇ ਹੁਣ ਕਿ ਕੰਜਰਾਂ ਦੇ ਅੱਧੇ।
ਹੈਂ?
ਵਰਤਣ ਵਾਸਤੇ ਹੀ ਲਿਆਵਾਂਗੇ।
ਵਰਤਦੇ ਵੀ ਕਿਸੇ ਹਿਸਾਬ ਨਾਲ ਹੁੰਦੇ ਆ ਭੈਣ ਦਾ ਨਾ, ਜੇ ਚੱਲਦੇ ਵੀ ਨਾ ਖੜਾ ਲਈ।
ਉਹ ਨਹੀਂ ਖੜਦੇ, ਨਹੀਂ ਖੜਦੇ, ਪੁਰਾਣੀਆਂ ਖੁਰਾਕਾਂ ਖਾਧੀਆਂ।
ਮੈਂ ਤੈਨੂੰ ਦੱਸਾਂ, ਇੱਕ ਮੁੱਲ ਦੀ ਹੁੰਦੀ ਭੈੜੀ ਆ।
ਕਿਵੇਂ ਓਏ?
ਗਲ ਵੱਢਣ ਲੱਗਿਆ ਘੋਲ ਨਹੀਂ ਕਰਦੀ।
ਉਹ।
ਹਾਂ, ਬਚ ਕੇ ਰਹੀਂ।
ਆਏਂ ਦਾ ਕੀ ਗਲ ਵੱਢ ਜੂ ਯਾਰ?
ਹਾਂ, ਜਦੋਂ ਕਰਨਾ ਮੈਨੂੰ ਕੋਲੇ ਸੱਦ ਲਈਂ।
ਅੱਛਾ।
ਹਾਂ, ਰਾਖੀ ਤੇ।
ਉਹ ਤੂੰ ਕੀ
ਤੇਰੀ ਸੋਚੂੰ, ਮੈਂ ਕੀ ਕਰਨਾ?
ਤਾਂ ਤੂੰ ਕੋਈ ਕੰਜਰ ਦੇ ਹੱਥ ਨਾ ਪਾਵੇਂਗਾ। ਕੱਲਾ ਵੇਖ
ਭੈਣ ਦਾ ਲੰਨਾ, ਤੇਰੇ ਵਰਗੇ ਮੀਢੇ ਜਿਹੇ ਨੂੰ ਵੱਢ ਕੇ ਅਗਲੀ ਖਾਲ ਚ ਨੱਪ ਜਾਂਦੀ ਹੈ ਮੁੜ ਕੇ।
ਭੈਣ ਦੀ ਲੱਕੜ ਜਾਵੇ ਸਵਾਦ ਪਿੱਛੇ ਤਾਂ ਭਾਵੇਂ ਜਾਨ ਵੀ ਦੇ ਦੂੰ ਮੈਂ ਤਾਂ।
ਲੰਨਾ ਮਰੇਗੀ, ਦਿਸੀ ਜਾਂਦੀ ਹੈ ਕਰਤੂਤ।
ਪਿਆ ਤਾਂ ਪਿਆ, ਸਹੁੰ ਲੱਗੇ ਮੈਂ ਉਹ ਪ੍ਰੀਤਮ। ਪਿਆ ਉਬਲਿਆ ਅੰਡੇ ਵਾਂਗੂ।
ਬੁਰਾ ਹਾਲ ਹੀ ਹੈ।
ਮੈਂ ਕਿਹਾ ਪੁੱਛ ਨਾ। ਉਹ ਨਾਲੇ ਕਹਿੰਦੇ ਯਾਰ ਬੁੜੀਆਂ ਵਾਧੂ ਫਿਰਦੀਆਂ, ਕੰਧਾਂ ਨਾਲ ਵੱਜਦੀਆਂ, ਆਪਾਂ ਤਾਂ ਕਿਤੇ ਟੱਕਰ ਹੀ ਨਹੀਂ ਯਾਰ।
ਲੋਕਾਂ ਵਾਸਤੇ ਹੀ ਵਾਧੂ ਆ, ਆਪਣੇ ਵਾਸਤੇ ਤਾਂ
ਮਰਨਾ ਹੁਣ ਆਪਣੇ ਪੈਸਾ ਤਾਂ।
ਆਪਾਂ ਭੈਣ ਦਾ ਲੰਨ ਲੌਂਡੇ ਜੇ ਦੁਬਾਰੇ ਆਉਂਦਾ ਨਹੀਂ।
ਹਾਂ। ਆਪਣੇ ਨਾਲ ਤਾਂ ਉਹ ਗੱਲ ਹੋ ਗਈ, ਕਹਿੰਦਾ ਕਿ ਮਾਂ, ਆਖੇ ਫਲਾਨਾ ਕਿ ਜੇ ਮਰ ਜੇ ਨਾ ਮੈਨੂੰ ਨੰਬਰਦਾਰੀ ਮਿਲ ਜੇ।
ਹਾਂ।
ਉਹ ਕਹਿੰਦੀ ਪੁੱਤ ਤੇਰੇ ਭਾਈ ਤਾਂ ਸਾਰਾ ਪਿੰਡ ਮਰ ਜੇ ਤਾਂ ਵੀ ਨਹੀਂ ਨੰਬਰਦਾਰੀ ਤਾਂ ਮਿਲਦੀ।
ਉਹ ਗੱਲ ਆਪਣੀ।
ਉਹ ਗੱਲ ਆਪਣੇ ਨਾਲ ਆ।
ਉਹ ਮੈਂ ਉਹ ਕਹਿਣਾ ਹੋਵੇ। ਆਹ, ਇਹ ਫੀਟਰ ਜਿਹੜੇ ਟੈਂਪੂ ਟੂੰਪੂ ਕਹਿੰਦੇ, ਇਹ ਨਾ ਲਿਆਈਏ ਇੱਕ ਇੱਕ।
ਟੈਂਪੂ?
ਹਾਂ, ਨਾ ਇਹ ਸਸਤੇ ਆ ਜਾਣਗੇ।
ਉਹ ਚੱਲਦੇ ਕਿਹੜੇ ਲੋਟ ਆ, ਕਿ ਇਸੇ ਲੋਟ ਹੀ ਚੱਲਦੇ ਆ?
ਚੱਲਣਗੇ ਉਸੇ ਲੋਟ ਹੀ, ਖੱਡ ਇੱਕੋ।
ਖੱਡ ਇੱਕੋ।
ਹਾਂ।
ਓਏ, ਗੱਲ ਨਾ ਭੈਣ ਦਾ ਯਾਰ ਤੈਨੂੰ ਕਰਨੀ ਏ, ਸਾਰੀ ਉਮਰ ਨਾ
ਤੇ ਹੁਣ ਤੂੰ ਆਪ ਮਨ ਪੰਗੇ ਲੈਣ, ਤੂੰ ਗੇਅਰ ਬਾਕਸ ਤੋਂ ਕੀ ਲੈਣਾ?
ਹੈਂ?
ਚੱਲ।
ਬੁੰਡ ਪੰਗੇ ਤਾਂ ਆਪ ਲੈਣਾ।
ਹਾਂ, ਲੈਣਾ ਬੁੰਡ ਪੰਗੇ।
ਹਾਂ, ਉਹ ਲੋਟ ਆ, ਮੈਂ ਤਾਂ ਕਹਿਣਾ ਸਸਤੇ ਪੈਣੀ।
ਚੱਲ ਉਹ ਵੇਖ ਲਾਂਗੇ ਭਾਈ।
ਹੈਂ?
ਉਹ ਨਹੀਂ ਓਏ।
ਕਿਉਂ?
ਲਵਾਂਗੇ ਤਾਂ ਰੀਜਨਲ ਚੀਜ਼ ਹੀ ਲਵਾਂਗੇ, 2 ਰੁਪਏ ਭਾਵੇਂ ਵੱਧ ਲੱਗ ਜਾਣ।
ਭੈਣ ਦਾ ਲੰਨਾ ਚੁਸਕੀਆਂ ਬਾਹਲੀਆਂ ਬੜੀਆਂ ਮਾਰ।
ਕੁਛ ਨਹੀਂ ਹੁੰਦਾ, ਲਾ ਲਾਂਗੇ ਇਹਨੂੰ ਚਾਟ ਤੇ ਲਾ ਲਾਂਗੇ।
ਹੈਂ?
ਇਹਨੂੰ ਲਾ ਲਾਂਗੇ ਚਾਟ ਤੇ।
ਚਾਟ ਨੂੰ ਭੈਣ ਦੀ ਫੁੱਦੀ ਆ, ਮੈਂ ਤਾਂ ਵੀ ਆਟਾ ਭੁੱਕ।
ਮੈਂ ਸਾਲਾ ਕੰਮ ਹੀ ਹੁੰਦਾ ਇਹਦਾ ਵੀ।
ਤੂੰ ਤਾਂ ਧੀਆੜੇ ਭਾਈ, ਤੇਰੇ ਵਾਲੀ ਗੱਲ ਕੀ ਦਾ।
ਕਿਵੇਂ ਲਾ ਲਾ ਯਾਰ, ਉਵੇਂ ਹੀ ਗਿੱਝ ਜੂਗਾ ਤਾਂ।
ਆਪਦੇ ਸਾਰੇ ਹੈ ਨਾ।
ਹਾਂ, ਉਹ ਜਿਵੇਂ ਉਹ ਕਬੂਤਰ ਨਹੀਂ ਛਤਰੀ ਤੇ ਗਜਾਉਂਦੇ ਹੁੰਦੇ।
ਲਾਲ ਕੱਪੜੇ ਤੇ ਗਜਾ ਲਾ ਚਾਹੇ ਨੀਲੇ।
ਨੀਲੇ ਉਹਨੇ ਤਾਂ ਗਿੱਝਣੇ ਹੀ ਆ।
ਹੈਂ?
ਉਹ ਥੱਲੇ ਹੀ ਉਤਰਨਾ ਉਹਨੇ ਤਾਂ।
ਕਿਵੇਂ ਲਾ ਲਾ ਭਾਈ।
ਹਾਂ।
ਕਬੂਤਰ ਵਾਲੀ ਗੱਲ ਹੀ ਆ ਤੇਰੇ।
ਭੈਣ ਦਾ ਯਾਰ ਡਰਾਈਵਰ ਲਿਆ ਕੇ ਇੱਕ ਨੰਬਰ ਦੇਊਗਾ।
ਅੱਛਾ ਜੀ।
ਹਾਂ।
ਇਹ ਐਡੀ ਦੂਰ
ਇਹਨੇ ਦੋ ਤਿੰਨ ਲਿਆ ਕੇ ਦਿੱਤੇ, ਮੈਨੂੰ ਦੱਸਿਆ ਸੀਗਾ।
ਐਡੀ ਕਿੱਧਰ ਦੂਰ ਜਾਂਦਾ ਇਹ ਮੇਰਾ ਸਾਲਾ?
ਇਹ ਯੂਪੀ ਜਾਪੀ ਕਣੀ ਨਿਕਲ ਜਾਂਦਾ ਲੰਮਾ ਬਾਈ, ਮਹੀਨਾ ਮਹੀਨਾ ਮੁੜਦਾ ਹੀ ਨਹੀਂ ਹੈ।
ਹਾਂ ਜੀ ਭਾਈ, ਇਹ ਤਾਂ ਪੜਾਕੇ ਮੇਰਾ
ਇਹਨੇ ਤਾਂ ਭੈਣ ਦੇ ਯਾਰ ਨੇ ਵਪਾਰ ਚਲਾ ਰੱਖਿਆ।
ਅੱਛਾ ਜੀ।
ਤੇ ਹੋਰ।
ਉਹ ਭੈਣ ਦਾ ਯਾਰ, ਨਾ ਇਹੋ ਜਿਹਾ ਕਾਹਨੂੰ ਹੈ।
ਉਹ ਰੁਪਈਏ ਬਣਾਉਂਦਾ ਇਹ, ਮੈਨੂੰ ਦੱਸਿਆ ਯਾਰ।
ਕੰਜਰ ਲਿਆ, ਲਿਹਾਜ਼ ਲੂਜ ਚ ਲਿਆ ਹੁੰਦਾ ਇਹ ਜਿਹਾ।
ਓਏ ਕੱਲ ਮੈਂ ਕੰਜਰ ਦਾ ਠੇਕੇ ਤੇ ਪੀਣ ਗਿਆ ਸੀ, ਮੈਨੂੰ ਜੀਤੇ ਨੇ ਦੱਸਿਆ।
ਹਾਂ।
ਉਹਨੇ ਜੀਤੇ ਉਹਨਾਂ ਨੇ ਭੂਤਾਂ ਦੇ ਨੇ।
ਉਹ ਮੈਂ ਤੈਨੂੰ ਦੱਸਿਆ ਤਾਂ ਹੈਗਾ, ਆਪਣੇ ਪਿੰਡ ਥੁੱਕ ਦੀ ਉਲਟੀ ਬਣਾਉਂਦਾ ਗੁਰਦਿਆਲ, ਬਚਿਆ ਕਰ।
ਬਚਿਆ ਕਾਹਨੂੰ ਯਾਰ, ਪੱਕਾ ਪਤਾ ਯਾਰ ਮੈਨੂੰ ਪ੍ਰੀਤਮਾ ਯਾਰ।
ਭੈਣ ਜਿਉਂਦਾ ਆਪਣਾ ਪਿੰਡ ਦਾ, ਮੈਂ ਤੈਨੂੰ ਪਤਾ।
ਹੋਊਗਾ ਤਾਂ ਘਰੇ ਹੀ ਹਨਾ।
ਘਰੇ ਹੀ ਹੋਣਾ, ਹੋਰ ਕਿੱਧਰ ਹੋਣਾ।